ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਰ ਤੂੰ ਪੁੰਨ, ਪਰ ਸਦਵਾਈ ਆਪਣੇ ਆਪ ਨੂੰ ਪਾਪੀ, ਨੀਚ। ਪੁੰਨੀ ਹੋਣ ਦਾ ਕਿਤੇ ਦਾਅਵਾ ਨਾ ਕਰੀਂ, ਗਿਆਨੀ ਹੋਣ ਦਾ ਦਾਅਵਾ ਨਾ ਕਰੀਂ, ਦਾਨੀ ਹੋਣ ਦਾ ਦਾਅਵਾ ਨਾ ਕਰੀਂ ਜਾਂ ਪਰਉਪਕਾਰੀ ਹੋਣ ਦਾ ਦਾਅਵਾ ਨਾ ਕਰੀਂ। ਇਦਾਂ ਅਗਰ ਤੂੰ ਦਾਅਵਾ ਕੀਤਾ ਤੇ ਦਾਅਵਿਆਂ ਦੇ ਨਾਲ ਹੀ ਤੇਰੇ ਪੁੰਨ ਨਾਸ਼ ਹੋ ਜਾਣਗੇ, ਦਾਅਵਿਆਂ ਦੇ ਨਾਲ ਹੀ ਕੀਤੇ ਹੋਏ ਕਰਮ ਨਾਸ਼ ਹੋ ਜਾਣਗੇ। ਇਹ ਜੀਵਨ ਦਾ ਢੰਗ ਹੈ। ਸੰਸਾਰੀਆਂ ਦਾ ਢੰਗ ਕੀ ਹੈ? ਪਾਪ ਕਰਦੇ ਜਾਓ ਤੇ ਪੁਨੀਤ ਅਖਵਾਉਂਦੇ ਜਾਓ। ਇਹ ਢੰਗ ਹੈ ਸੰਸਾਰੀਆਂ ਦਾ। ਬੇਈਮਾਨੀਆਂ ਕਰਦੇ ਜਾਓ ਤੇ ਦਾਨੀ ਹੋਣ ਦਾ ਜਸ ਲੈਂਦੇ ਜਾਓ, ਦੁਰਾਚਾਰ ਕਰਦੇ ਜਾਓ ਔਰ ਸਦਾਚਾਰ ਹੋਣ ਦਾ ਮਾਣ ਲੈਂਦੇ ਜਾਓ, ਲੁੱਟਦੇ ਜਾਓ ਜਗਤ ਨੂੰ, ਸੰਸਾਰ ਨੂੰ ਤੇ ਸੇਵਾ ਦਾ ਮਾਣ ਸਨਮਾਨ ਲੈਂਦੇ ਜਾਓ। ਵਾਹਿਗੁਰੂ ਕਹਿੰਦੇ ਨੇ, ਨਹੀਂ, ਕਰਿ ਪੁੰਨਹੁ ਨੀਚੁ ਸਦਾਈਐ। ਕਰ ਤੇ ਤੂੰ ਪੁੰਨ ਪਰ ਸਦਾਵੀਂ ਨੀਚ। ਕਰੀਂ ਤੂੰ ਨੇਕ ਕਰਮ, ਪਰ ਕੋਸ਼ਿਸ਼ ਤੇਰੀ ਇਹ ਹੋਵੇ ਕਿ ਜਗਤ ਤੈਨੂੰ, ਸੰਸਾਰ ਤੈਨੂੰ, ਲੋਕੀ ਤੁਹਾਨੂੰ ਨੇਕ ਨਾ ਆਖਣ।